ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਵਲੋਗ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ 8 ਕੁ ਵਜੇ ਦਾ ਸਵੇਰ ਦਾ। ਅਤੇ ਇੱਥੇ ਆਪਾਂ ਖਵਾਉਣ ਲੱਗੇ ਝੋਟੀ ਨੂੰ ਰੋਟੀਆਂ, ਕਿਉਂਕਿ ਆਪਣੀ ਝੋਟੀ ਰੋਟੀਆਂ ਖਾਣ ਦੀ ਸ਼ੌਕੀਨ ਹੈ। ਜਿੰਨੀਆਂ ਬਚ ਜਾਂਦੀਆਂ ਸਾਰੀਆਂ ਆਪਾਂ ਇਹਨੂੰ ਖਵਾ ਦਿੰਦੇ ਹਾਂ, ਰਿੰਗਣ ਲੱਗ ਜਾਂਦੀ ਹੈ ਰੋਟੀਆਂ ਨੂੰ ਦੇਖ ਕੇ। ਅਤੇ ਇੱਥੇ ਆਪਾਂ ਆਹ ਚਾਰ ਮੱਝਾਂ ਨੂੰ ਬਾਹਰ ਅੰਦਰ ਬੰਨ੍ਹ ਦਿੰਦੇ ਹਾਂ। ਪੱਖੇ ਛੱਡਤੇ ਸੀ ਉੱਤੇ ਅਤੇ ਅੰਦਰ ਬੰਨ੍ਹਤਾ ਸੀ ਨੀਰਾ ਪਾ ਕੇ, ਅਤੇ ਬਾਕੀਆਂ ਨੂੰ ਬਾਹਰ ਬੰਨ੍ਹ ਦਿੰਦੇ। ਨਾਲ ਤਾਂ ਪਸ਼ੂ ਖੁੱਲ੍ਹੇ ਖੁੱਲ੍ਹੇ ਹੋ ਕੇ ਖੜ੍ਹ ਜਾਂਦੇ ਆ, ਨਾਲੇ ਵੀ ਥਾਂ ਸੁੱਕਾ ਸੁੱਕਾ ਪਿਆ ਰਹਿੰਦਾ ਅਤੇ ਨਾਲ ਨੀਰਾ ਨਹੀਂ ਡੋਲ੍ਹਦੇ। ਜਦੋਂ ਸਾਰਿਆਂ ਨੂੰ ਅੰਦਰ ਬੰਨ੍ਹ ਦਿੰਦੇ, ਫਿਰ ਇੱਕ ਦੂਜੇ ਕੰਨੀ ਦੇਖ ਦੇਖ ਕੇ ਨੀਰਾ ਡੋਲ੍ਹੀ ਜਾਂਦੀਆਂ ਨੇ, ਨਾਲੇ ਖੁੱਲ੍ਹੀਆਂ ਖੁੱਲ੍ਹੀਆਂ ਊਂ ਬੱਝ ਜਾਂਦੀਆਂ ਨੇ ਇਹ। ਅਤੇ ਇੱਥੇ ਆ ਗਈ ਟੋਕੇ ਵਾਲੀ ਮਸ਼ੀਨ ਅਤੇ ਆਹ ਆਪਣਾ ਹਰਾ ਕੁਤਰਿਆ ਪਿਆ ਜਿਹੜਾ ਸ਼ਾਮ ਨੂੰ ਪਾਵਾਂਗੇ ਆਪਾਂ। ਅਤੇ ਬਾਕੀ ਮੱਝਾਂ ਆਪਾਂ ਇੱਥੇ ਆ ਬਾਹਰ ਬੰਨ੍ਹਤੀਆਂ, ਦੋ ਕੱਟੀਆਂ, ਝੋਟੀ ਮੱਝ ਅਤੇ ਇੱਕ ਛੋਟੀ ਕੱਟੀ। ਇਹਨਾਂ ਨੂੰ ਇਹ ਇੱਥੇ ਬਹਿ ਜਾਂਦੀਆਂ ਨੇ ਕਿਉਂਕਿ ਹਵਾ ਚੱਲਦੀ ਹੁੰਦੀ ਹੈ ਠੰਡੀ ਠੰਡੀ, ਨਾਲੇ ਵਧੀਆ ਨਿੰਮਾਂ ਥੱਲੇ ਛਾਂ ਰਹਿੰਦੀ ਹੈ ਸੰਘਣੀ ਸੰਘਣੀ, ਤਾਂ ਕਰਕੇ ਆਪਾਂ ਇਹਨਾਂ ਨੂੰ ਬਾਹਰ ਬੰਨ੍ਹ ਦਿੰਦੇ ਹਾਂ। ਅਤੇ ਇੱਕ ਆਪਣੀ ਉਹ ਖੂੰਜੇ ਵਾਲੀ ਮੱਝ ਵੀ ਰੋਟੀ ਖਾ ਲੈਂਦੀ ਹੈ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ ਸ਼ਾਮ ਦੇ 5 ਕੁ ਵੱਜ ਗਏ ਸੀ, ਹਾਂ 5 ਵੱਜ ਗਏ ਸੀ। ਅਤੇ ਹੁਣ ਆਪਾਂ ਪਾਉਣ ਲੱਗ ਗਏ ਸੀ ਇੱਥੇ ਮੱਝਾਂ ਨੂੰ ਨੀਰਾ। ਅਤੇ ਆਪਾਂ ਹੁਣ ਤੂੜੀ ਪਾ ਲਈ ਸੀ ਹਰੇ, ਆਪਾਂ ਉਹ ਪੰਡ 'ਚ ਪਾਇਆ ਪਿਆ ਹੈਗਾ। ਅਤੇ ਹੁਣ ਆਪਾਂ ਪਾਉਣ ਲੱਗ ਗਏ ਖਲ ਇਹਨਾਂ ਨੂੰ। ਹੁਣ ਆਪਾਂ ਸਾਰੀ ਤੂੜੀ ਅਤੇ ਖਲ ਪਾ ਲਾਂਗੇ, ਕਿਉਂਕਿ ਜਦੋਂ ਆਪਾਂ ਖਲ ਨਾ ਘੋਲ ਕੇ ਪਾਉਂਦੇ ਹਾਂ ਨਾ ਚੰਗੀ ਤਰ੍ਹਾਂ, ਫਿਰ ਵਧੀਆ ਮਤਲਬ ਤੂੜੀ 'ਚ ਰਲ ਜਾਂਦੀ ਹੈ। ਇਹ ਸਾਡਾ ਕੁੱਤਾ ਜੀ ਜੈਕ, ਇਹਦਾ ਨਾਮ ਜੈਕ ਹੈ। ਅਤੇ ਇੱਥੇ ਆਪਾਂ ਸਾਰੀ ਤੂੜੀ ਅਤੇ ਖਲ ਪਾ ਲਈ ਅਤੇ ਹੁਣ ਆਪਾਂ ਸੰਨੀ ਕਰਨ ਲੱਗ ਗਏ। ਅਤੇ ਸੰਨੀ ਆਪਾਂ ਬਾਹਲੀ ਸੁੱਕੀ ਨਹੀਂ ਰੱਖਦੇ, ਗਿੱਲੀ ਹੋਈ ਰੱਖਦੇ ਹਾਂ, ਕਿਉਂਕਿ ਆਪਣੇ ਪਸ਼ੂ ਗਿੱਲੀ ਹੋਈ ਸੰਨੀ ਖਾਂਦੇ ਆ। ਅਤੇ ਹੁਣ ਆਪਾਂ ਇੱਥੇ ਸੰਨੀ ਕਰ ਦਾਂਗੇ ਚੰਗੀ ਤਰ੍ਹਾਂ। ਜੇ ਆਪਾਂ ਸੰਨੀ ਵਧੀਆ ਕਰਾਂਗੇ ਫਿਰ ਪਸ਼ੂ ਖਾ ਵੀ ਵਧੀਆ ਲੈਂਦਾ। ਅਤੇ ਹੁਣ ਆਪਾਂ ਸੰਨੀ ਕਰਤੀ ਅਤੇ ਉਹ ਪੰਡ 'ਚ ਹਰਾ ਪਿਆ ਸੀ, ਹੁਣ ਆਪਾਂ ਪੰਡ 'ਚੋਂ ਹਰਾ ਬਾਹਰ ਕੱਢ ਕੇ ਖੁਰਲੀ 'ਚ ਇੱਕ ਥਾਂ ਢੇਰੀ ਕਰ ਲਿਆ। ਅਤੇ ਹੁਣ ਟੋਕਰਿਆਂ ਨਾਲ ਸਾਰੀ ਤੂੜੀ ਸੰਨੀ 'ਤੇ ਪਾ ਦਾਂਗੇ, ਕਿਉਂਕਿ ਫਿਰ ਪੰਡ ਖਿੱਚਣੀ ਔਖੀ ਆ ਸਾਰੇ ਨੀਰੇ 'ਤੇ। ਜੇ ਦੋ ਜਾਣੇ ਹੋਣ ਫਿਰ ਤਾਂ ਖਿੱਚੀ ਜਾਂਦੀ ਹੈ, ਇਕੱਲੇ ਨੂੰ ਔਖਾ ਹੈਗਾ ਅਤੇ ਬਾਕੀ ਥੱਲੇ ਡੁੱਲ੍ਹ ਜਾਂਦਾ ਗਾ ਜੇ ਆਪਾਂ ਇਕੱਲਾ ਜਾਣਾ ਖਿੱਚਦਾ ਗਾ ਪੰਡ ਨੂੰ। ਹੁਣ ਆਪਾਂ ਟੋਕਰੇ ਨਾਲ ਪਤਲਾ ਪਤਲਾ ਹਰਾ ਪਾ ਲਾਂਗੇ। ਕੋਈ ਜ਼ਿਆਦਾ ਹਰਾ ਤਾਂ ਆਇਆ ਨਹੀਂ, ਪਰ ਫਿਰ ਵੀ ਇੰਨਾ ਕੁ ਵੀ ਬਹੁਤ ਹੈ, ਕਿਉਂਕਿ ਇੰਨੇ ਕੁ ਨਾਲ ਵੀ ਨੀਰਾ ਵਧੀਆ ਖਾ ਲੈਂਦੀਆਂ ਨੇਗੀਆਂ। ਅਤੇ ਪਹਿਲ 'ਤੇ ਆਪਾਂ ਪਾ ਦਾਂਗੇ ਕੱਟੀਆਂ ਨੂੰ। ਕੱਟੀਆਂ ਨੂੰ ਵੀ ਆਪਾਂ ਇੱਕ ਬਰਾਬਰ ਹੀ ਨੀਰਾ ਪਾਉਂਦੇ ਇਹਨਾਂ ਮੱਝਾਂ ਨਾਲ ਦਾ ਹੀ, ਕਿਉਂਕਿ ਦੋ ਨੂੰ ਅਲੱਗ ਨਹੀਂ ਪਾਇਆ ਜਾਂਦਾ, ਨਾਲੇ ਕਟਰੂ ਦੀ ਗਰੋਥ ਵਧੀਆ ਹੋ ਜਾਂਦੀ ਹੈ ਚੰਗਾ ਨੀਰਾ ਖਾ ਕੇ। ਜੇ ਆਪਾਂ ਇਕੱਲਾ ਹਰਾ ਅਤੇ ਤੂੜੀ ਪਾਈ ਜਾਵਾਂਗੇ, ਉਹਦਾ ਵੀ ਕੋਈ ਫਾਇਦਾ ਨਹੀਂ ਗਾ।
ਤੇ ਬਸ ਕੱਟੀਆਂ ਨੂੰ ਆਪਾਂ ਇੰਨਾ ਕੁ ਪਾਉਂਦੇ ਹੁੰਦੇ ਹਾਂ ਤੇ ਬਾਕੀ ਆਪਾਂ ਮੱਝਾਂ ਨੂੰ ਰਲਾ ਲੈਂਦੇ ਹਾਂ ਹਰਾ ਹੁਣ। ਤੇ ਹਰੇ ਨਾਲ ਹੁਣ ਦਾਣੇ ਦੀ ਝਾਕ ਨਹੀਂ ਕਰਦੀਆਂ ਬਾਹਲੀ, ਹਰੇ ਨਾਲ ਸਾਰਾ ਨੀਰਾ ਖਾ ਲੈਂਦੀਆਂ ਨੇ, ਜਿਹੜਾ ਬਚਦਾ ਉਹ ਤਾਂ ਆਪਾਂ ਦਾਣਾ ਸਿੱਟ ਦਿੰਦੇ ਹਾਂ ਲੇਟੀ। ਤੇ ਇੱਥੇ ਆਪਾਂ ਕੱਢਣ ਲੱਗ ਗਏ ਜੀ ਪਸ਼ੂ, ਨੀਰਾ ਆਪਾਂ ਚੰਗੀ ਤਰ੍ਹਾਂ ਰਲਾ ਕੇ ਸੈੱਟ ਕਰਤਾ। ਲਓ ਜੀ, ਸਹਿਜ ਆ ਗਿਆ ਸੀ ਮੌਕੇ 'ਤੇ, ਤੇ ਸਹਿਜ ਕਹਿੰਦਾ ਮੈਂ ਖੋਲ੍ਹੂੰ ਪਸ਼ੂ। ਤੇ ਝੋਟੀ ਇਹ ਬੰਨ੍ਹਿਆ ਹੈ, ਕੱਟੀਆਂ ਬੰਨ੍ਹ ਤੇ ਇੱਕ ਮੱਝ ਵੀ ਬੰਨ੍ਹਿਆ ਸੀ। ਹੁਣ ਇਹ ਚੌਥੀ ਪੰਜਵੀਂ ਮੱਝ ਹੈਗੀ ਇਹ। ਇਹਨੂੰ ਸ਼ੌਂਕ ਹੁੰਦਾ ਗਾ ਪਸ਼ੂ ਖੋਲ੍ਹਣ ਬੰਨ੍ਹਣ ਦਾ, ਡੇਲੀ ਕੋਈ ਇੱਕ ਦਿਨ ਵੀ ਨਹੀਂ ਗੈਪ ਪਾਉਂਦਾ ਵਿੱਚ ਦੀ, ਡੇਲੀ ਕਰਦਾ ਕੰਮ ਇਹ ਵਾਲਾ ਇਹ। ਤੇ ਹੁਣ ਲੋ ਜੀ, ਮਿਲੋ ਜੀ ਇੱਥੇ ਆਪਣੀ ਕਰਮਾਂ ਵਾਲੀ ਮੱਝ ਨੂੰ। ਇਹ ਮੱਝ ਆਪਣੇ ਘਰੇ ਬਹੁਤ ਕਰਮਾਂ ਵਾਲੀ ਆਈ ਹੈ। ਜਿੱਦਣ ਦੀ ਆਈ ਇਹਨੇ ਆਪਣੇ ਘਰੇ ਇੰਨਾ ਜ਼ਿਆਦਾ ਵਾਧਾ ਕੀਤਾ ਗਾ। ਤੇ ਆਹ ਸਾਰੀਆਂ ਮੱਝਾਂ ਸਾਡੇ ਕੋਲ ਅੱਜ ਇਸ ਮੱਝ ਦੀ ਦੇਣ ਹੈ, ਕਦੇ ਘਾਟਾ ਨਹੀਂ ਪਾਇਆ ਵਿਚਾਰੀ ਨੇ। ਹੁਣ ਆਪਣੇ ਕੋਲ 11ਵੇਂ ਸੂਏ ਸੂਊਗੀ, 7 ਮਹੀਨੇ ਦੀ ਗੱਭਣ ਹੋ ਗਈ, ਹੁਣ 11ਵੇਂ ਸੂਊਗੀ। ਕਦੇ ਤਾਂ ਵਿਚਾਰੀ ਨੇ ਲੱਤ ਨਹੀਂ ਮਾਰੀ ਦੁੱਧ ਤੋਂ, ਤੇ ਕਦੇ ਵਿਚਾਰੀ ਦੁੱਧ ਨਹੀਂ ਲੈ ਕੇ ਭੱਜੀ। ਬਹੁਤ ਜ਼ਿਆਦਾ ਵਾਧਾ ਕੀਤਾ ਗਾ ਤੇ ਇਹਦੀਆਂ ਕੱਟੀਆਂ ਵੀ ਗਾਹਾਂ ਬਹੁਤ ਜ਼ਿਆਦਾ ਚੰਗੀਆਂ ਨਿਕਲੀਆਂ ਆਪਣੇ ਕੋਲ। ਪਹਿਲਾਂ ਆਪਣੇ ਕੋਲ ਕੱਟੇ ਆਉਂਦੇ ਸੀ ਇਕੱਲੇ, ਤੇ ਜਿੱਦਣ ਦੀ ਇਹ ਕਰਮਾਂ ਵਾਲੀ ਆਈ ਹੈ ਤੇ ਉੱਦਣ ਦੇ ਆਪਣੇ ਕੱਟੀਆਂ ਦੇ ਲਾਰੇ ਲੱਗ ਗਏ, ਇੰਨੀਆਂ ਕੱਟੀਆਂ ਦਿੱਤੀਆਂ ਤੇ ਆਪਣਾ ਘਰ ਭਰਤਾ। ਚਲੋ ਜੀ, ਆਪਾਂ ਵਲੋਗ the and ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ। Thank you.